ਦਲਜੀਤ ਸਿੰਘ ਜੀ, Justin Trudeau ਤੋਂ ਬਾਅਦ ਹੁਣ ਰੂਬੀ ਡੱਲਾ, ਜੋ ਕਿ Punjab ਨਾਲ ਸੰਬੰਧਿਤ ਕੁੜੀ ਹੈ, ਉਸਦੇ ਕੈਨੇਡਾ ਦੇ ਪ੍ਰਧਾਨ ਮੰਤਰੀ ਬਣਨ ਦੇ ਕਾਫੀ ਚਰਚੇ ਹੋ ਰਹੇ ਨੇ। ਕੀ ਲੱਗਦਾ ਕਿ ਪ੍ਰਧਾਨ ਮੰਤਰੀ ਬਣ ਜਾਣਗੇ? ਜੇ ਬਣ ਜਾਂਦੇ ਨੇ, ਪੰਜਾਬੀਆਂ ਨੂੰ, ਸਿੱਖਾਂ ਨੂੰ ਉਹਦੇ ਕੀ ਫਾਇਦੇ ਹੋਣ ਵਾਲੇ ਨੇ? ਇਸ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਜੀ ਬਿਲਕੁਲ ਬਿਲਕੁਲ। Justin Trudeau ਹੋਰਾਂ ਦੇ ਅਸਤੀਫੇ ਤੋਂ ਬਾਅਦ, ਹਾਲਾਂਕਿ ਉਹਨਾਂ ਨੇ ਅਸਤੀਫਾ ਦਿੱਤਾ ਨਹੀਂ, ਮਤਲਬ ਕਾਰਜਕਾਰੀ ਤੌਰ ਦੇ ਉੱਤੇ ਹਜੇ ਵੀ ਉਹ ਪ੍ਰਧਾਨ ਮੰਤਰੀ ਨੇ, ਪਰ ਲਿਬਰਲ ਪਾਰਟੀ ਦੇ ਵਿੱਚ ਨਵੇਂ ਚਿਹਰੇ ਦੀ ਜਿਹੜੀ ਹੈ ਉਹ ਸਰਚ ਕੀਤੀ ਜਾ ਰਹੀ ਹੈ, ਭਾਲ ਕੀਤੀ ਜਾ ਰਹੀ ਹੈ। ਸੋ ਇਹਦੇ ਵਿੱਚ ਹਰ ਕੋਈ ਜਿਹੜਾ ਹੈ ਉਹ ਆਪਣੀ ਬੈਟ ਜਿਹੜੀ ਹੈ ਉਹ ਲਾ ਰਿਹਾ ਤੇ ਉਹ ਦੇਖ ਰਿਹਾ ਵੀ ਭਾਈ ਮੈਂ ਸ਼ਾਇਦ ਬਣ ਜਾਵਾਂ। ਉਹਦੇ ਵਿੱਚ ਚੰਦਰਾ ਆਰਿਆ, ਜਿਹੜੇ ਪਿੱਛੇ ਜੇ ਵਿਵਾਦਤ ਇੱਕ MP ਨੇ ਕੈਨੇਡਾ ਦੇ ਲਿਬਰਲ ਪਾਰਟੀ ਦੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ, ਪਰ ਲਿਬਰਲ ਪਾਰਟੀ ਦਾ ਜਿਹੜਾ ਹਾਈ ਕਮਾਂਡ ਹੈ ਉਹਨਾਂ ਵੱਲੋਂ ਉਹਨਾਂ ਨੂੰ ਈਮੇਲ ਕਰ ਦਿੱਤੀ ਗਈ ਜਾਂ ਫਿਰ ਕਹਿ ਦਿੱਤਾ ਗਿਆ ਕਿ ਨਹੀਂ, ਤੁਸੀਂ ਐਲੀਜੀਬਲ ਨਹੀਂ ਹੈਗੇ। ਚੰਦਰਾ ਆਰਿਆ ਦਾ ਇੱਕ ਇਹ ਵੀ ਪੱਖ ਰੱਖਿਆ ਗਿਆ ਕਿ ਉਹਨਾਂ ਨੂੰ ਫਰੈਂਚ ਨਹੀਂ ਆਉਂਦੀ ਤੇ ਇਹ ਕਹਿੰਦੇ ਆ ਵੀ ਜ਼ਰੂਰੀ ਹੈ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਬਣੇਗਾ ਉਹਨੂੰ ਫਰੈਂਚ ਤੇ ਇੰਗਲਿਸ਼ ਦੋਨੋਂ ਭਾਸ਼ਾਵਾਂ ਆਉਣੀਆਂ ਚਾਹੀਦੀਆਂ। ਸੋ ਉਸ ਤੋਂ ਬਾਅਦ ਦੂਸਰੇ ਹੋਰ ਕਾਰਨ ਕੀ ਹੋ ਸਕਦੇ ਨੇ ਚੰਦਰਾ ਆਰਿਆ ਨੂੰ ਨਾ ਕਰਨ ਦੇ? ਜਿਹੜੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਵਿਵਾਦਤ ਬਿਆਨ ਦੇ ਦਿੱਤੇ ਸਿੱਖਾਂ ਦੇ ਖਿਲਾਫ, ਹੋ ਸਕਦਾ ਕਿਤੇ ਨਾ ਕਿਤੇ ਲਿਬਰਲ ਪਾਰਟੀ ਸੋਚਦੀ ਹੋਏਗੀ ਕਿ ਇਹ ਚਿਹਰਾ ਜੇਕਰ ਅਸੀਂ ਅੱਗੇ ਲਿਆਉਂਦੇ ਹਾਂ ਤੇ ਕੈਨੇਡਾ ਦੇ ਸਿੱਖ ਜਿਹੜੇ ਨੇ ਉਹ ਸਾਡੀ ਪਾਰਟੀ ਤੋਂ ਦੂਰ ਹੋ ਜਾਣਗੇ। ਸੋ ਇਸ ਕਰਕੇ ਉਹਨਾਂ ਨੂੰ ਉਹ ਜਿਹੜੀ ਰੇਸ ਸੀਗੀ ਉਹਦੇ ਵਿੱਚੋਂ ਉਹਨਾਂ ਨੇ ਪਰਾਂ ਕਰ ਦਿੱਤਾ। ਤੇ ਉਸ ਤੋਂ ਬਾਅਦ ਹੁਣ ਰੂਬੀ ਡੱਲਾ, ਜੋ Punjab ਨਾਲ ਸੰਬੰਧਿਤ ਹੈ, ਵੈਸੇ ਤਾਂ ਉਧਰ ਦੇ ਹੀ ਬੋਰਨ ਨੇ, ਪਰ ਇਹਨਾਂ ਨੇ ਹੁਣ ਆਪਣੀ ਜਿਹੜੀ ਹੈ ਇੱਕ ਸ਼ਕਤੀ ਪ੍ਰਦਰਸ਼ਨ ਕਰਨਾ ਸ਼ੁਰੂ ਕੀਤਾ, ਆਪਣੇ ਵਰਕਰਾਂ ਨੂੰ ਕਿਹਾ, ਤੇ ਉਸ ਤੋਂ ਬਾਅਦ ਇਹਨਾਂ ਦੀ ਇੱਕ ਵੀਡੀਓ ਵੀ ਜਿਹੜੀ ਹੈ ਉਹ ਵਾਇਰਲ ਹੁੰਦੀ ਹੈ ਤੇ ਉਹ ਕਹਿੰਦੇ ਨੇ ਵੀ ਭਾਈ ਚੰਦਰਾ ਆਰਿਆ ਦੇ ਜਿਹੜੇ ਫੈਨਸ ਸੀ ਜਾਂ ਉਹਨਾਂ ਦੇ ਸਪੋਰਟਰ ਸੀ, ਜਿਨ੍ਹਾਂ ਨੇ ਉਹਨਾਂ ਨੂੰ ਬਣਾਉਣ ਵਾਸਤੇ ਜ਼ੋਰ ਲਾਇਆ ਪਰ ਉਹ ਬਣ ਨਹੀਂ ਸਕੇ, ਮੈਂ ਉਹ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਮੈਨੂੰ ਤੁਸੀਂ ਬਣਾਓ, ਮਤਲਬ ਕਿ ਮੈਨੂੰ ਤੁਸੀਂ ਮੇਰੇ ਹੱਕ ਦੇ ਵਿੱਚ ਵੋਟ ਪਾਓ ਤਾਂ ਕਿ ਮੈਂ ਅਗਲੀ ਜਿਹੜੀ ਦੇਸ਼ ਦੀ ਪ੍ਰਧਾਨ ਮੰਤਰੀ ਉਹ ਬਣ ਸਕਾਂ। ਪਰ ਇਹਦੇ ਵਿੱਚ ਨਾ ਹੁਣ ਗੱਲਾਂ ਇਹ ਆ ਜਾਂਦੀਆਂ ਕਿ ਆਪਾਂ ਬਹੁਤ ਵਾਰੀ ਇਹ ਹੁੰਦਾ ਵੀ ਦੇਖਿਆ ਪਿਛਲੇ ਸਮੇਂ ਦੇ ਵਿੱਚ ਵੀ ਕਿ ਜਦੋਂ ਕੋਈ Punjab ਨਾਲ ਸੰਬੰਧਿਤ ਜਾਂ ਕੋਈ ਸਿੱਖ ਚਿਹਰਾ ਜਿਹੜਾ ਹੈਗਾ ਉਹ ਆ ਜਾਂਦਾ ਇਲੈਕਸ਼ਨ ਦੇ ਵਿੱਚ, ਤਾਂ ਅਸੀਂ ਭੱਜ ਭੱਜ ਵੋਟਾਂ ਪਾ ਦਿੰਦੇ ਹਾਂ ਕਿ ਲਓ ਜੀ ਲੈ ਵੀ ਇਹ ਤਾਂ ਸਾਡੇ ਬੰਦੇ ਨੇ। ਪਰ ਤੁਸੀਂ ਇਹ ਦੇਖੋ ਵੀ ਇੰਗਲੈਂਡ ਦੇ ਵਿੱਚ ਵੀ ਸਾਡੇ MP ਹੈਗੇ ਆ ਜਿਨ੍ਹਾਂ ਨੇ ਅੱਜ ਤੱਕ ਸਿੱਖਾਂ ਨਾਲ ਹੋਏ ਧੱਕੇ ਦੀ ਗੱਲ ਨਹੀਂ ਕੀਤੀ। ਕੈਨੇਡਾ ਦੇ ਵਿੱਚ ਵੀ ਬਹੁਤ ਸਾਰੇ ਚਿਹਰੇ ਨੇ, 20 ਤੋਂ 25 ਤੱਕ ਮੈਨੂੰ ਲੱਗਦਾ ਵੀ ਚਿਹਰੇ ਹੈਗੇ ਨੇ ਜਿਹੜੇ ਸਿੱਖ ਪੰਥ ਨਾਲ ਬਿਲੋਂਗ ਕਰਦੇ ਆ, ਸਿੱਖਾਂ ਦੇ ਘਰਾਂ 'ਚ ਜੰਮੇ ਨੇ, ਪਰ ਉਹਨਾਂ ਨੇ ਵੀ ਅੱਜ ਤੱਕ ਕਦੀ ਸਿੱਖਾਂ ਦੀ ਗੱਲ ਜਿਹੜੀ ਉਹ ਨਹੀਂ ਕੀਤੀ। ਕੈਨੇਡਾ ਦੇ ਵਿੱਚ ਇੰਨਾ ਕੁਝ ਪਿਛਲੇ ਸਮੇਂ ਦੇ ਵਿੱਚ ਹੋਇਆ, ਕਤਲ ਹੋ ਗਏ ਜਾਂ ਹੋਰ ਬਹੁਤ ਸਾਰਾ ਕੁਝ ਹੋਇਆ, ਉਹਨਾਂ ਨੇ ਵੀ ਇੱਕ ਵਾਰ ਜਿਹੜੀ ਆ ਉਹ ਗੱਲਬਾਤ ਨਹੀਂ ਕੀਤੀ। ਪਤਾ ਗੱਲ ਕੀ ਹੁੰਦੀ ਹੈ, ਬੇਸ਼ੱਕ ਇਹ ਬੱਚੇ ਜਿਹੜੇ ਨੇ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਜੰਮੇ ਜਾਂ ਕੁਝ Punjab ਤੋਂ ਆਏ, ਵੱਡੇ ਅਹੁਦਿਆਂ ਤੇ ਪਹੁੰਚ ਗਏ, ਪਰ ਇਹਨਾਂ ਦੇ ਅੰਦਰ ਨਾ ਇੱਕ ਮਾਨਸਿਕ ਗੁਲਾਮੀ ਜਿਹੜੀ ਹੈਗੀ ਆ ਉਹ ਹਜੇ ਤੱਕ ਵੀ ਬੈਠੀ ਹੋਈ ਹੈ। ਕਿਤੇ ਨਾ ਕਿਤੇ ਇਹ ਸੋਚਦੇ ਨੇ ਕਿ ਭਾਈ ਸਾਡਾ ਪਿੱਛੇ ਜਾਣਾ ਬੰਦ ਹੋ ਜਾਊਗਾ, ਸਾਡੇ ਨਾਲ ਉਹ ਰੁੱਸ ਜਾਏਗਾ, ਸਾਡੇ ਨਾਲ ਇਹ ਇਸ ਤਰੀਕੇ ਨਾਲ ਹੋ ਜਾਏਗੀ ਗੱਲਬਾਤ। ਸੋ ਉਹ ਕਦੇ ਵੀ ਜਿਹੜਾ ਹੈਗਾ ਸਿੱਖਾਂ ਦੇ ਹੱਕ ਦੇ ਵਿੱਚ ਨਹੀਂ ਭੁਗਤਦੇ, ਨਾਲੋਂ ਨਾਲ ਹੀ ਉਹ ਗੁਲਾਮੀ ਜਿਹੜੀ ਹੈ ਉਹ ਲੈ ਕੇ ਤੁਰੇ ਹੋਏ ਨੇ। ਤੇ ਫਿਰ ਉਹ ਜਿਹੜਾ ਬੰਦਾ ਗੁਲਾਮੀ ਲੈ ਕੇ ਤੁਰਿਆ ਹੋਵੇ, ਮਾਨਸਿਕ ਗੁਲਾਮੀ, ਤੇ ਉਹ ਕਦੇ ਵੀ ਸੱਚੀ ਗੱਲ, ਕਿਸੇ ਦੇ ਹੱਕ ਦੀ ਗੱਲ ਨਹੀਂ ਕਰ ਸਕਦਾ। ਸੋ ਫਿਰ ਮੈਂ ਇਹ ਦੇਖਦਾ ਵੀ ਇਹਨਾਂ ਨਾਲੋਂ ਨਾ ਆਪਾਂ ਕਹਿ ਤਾਂ ਦਿੰਦੇ ਲਓ ਜੀ ਸਾਡੀ ਹੈ ਜਾਂ ਸਾਡਾ ਇਹ, ਤੇ ਪਰ ਤੁਹਾਡੀ ਗੱਲ ਕੋਈ ਨਹੀਂ ਕਰਦੇ। ਸਿਰਫ ਤੁਹਾਡੇ ਪਾਠ ਦੇ ਭੋਗ ਦੇ ਉੱਤੇ ਜ਼ਰੂਰ ਆ ਜਾਣਗੇ। ਤੁਸੀਂ ਕੋਈ ਬਰਥਡੇ ਪਾਰਟੀ ਮਨਾਈ ਹੈ, ਕੋਈ ਵਿਆਹ ਕੀਤਾ ਹੈ, ਕੋਈ ਗੁਰਦੁਆਰੇ 'ਚ ਸਮਾਗਮ ਹੈ, ਉੱਥੇ ਆ ਕੇ ਮੱਥਾ ਟੇਕਣਗੇ ਤੇ ਫਿਰ ਨਗਰ ਕੀਰਤਨਾਂ 'ਚ ਹਾਜ਼ਰੀਆਂ ਭਰਨਗੇ ਚਾਅ ਚਾਅ 'ਚ, ਕਿਉਂਕਿ ਉੱਥੇ ਕੋਈ ਪ੍ਰੋਬਲਮ ਨਹੀਂ ਹੁੰਦੀ ਤੇ ਆਪਣੇ ਆਪ ਨੂੰ ਹਾਈਲਾਈਟ ਵੀ ਕਰਨਗੇ। ਪਰ ਜਿਹੜੀ ਕੰਮ ਦੀ ਗੱਲ ਹੁੰਦੀ ਹੈ ਉਹਦੇ ਵਿੱਚ ਕਦੇ ਵੀ, ਮੈਂ ਇੱਕਾ ਦੁੱਕਾ ਨੂੰ ਛੱਡ ਕੇ ਮੈਂ ਕਵਾਂਗਾ, ਬਹੁਤਾਤ ਐਸੇ ਨੇ ਵੀ ਜਿਹੜੇ ਕਦੇ ਵੀ ਜਿਹੜੀ ਹੈ ਸਿੱਖਾਂ ਦੀ ਗੱਲ ਨਹੀਂ ਕਰਦੇ ਖੁੱਲ੍ਹ ਕੇ। ਮਤਲਬ ਡਰ ਹੈ ਇੱਕ ਅੰਦਰ ਬੈਠਿਆ ਹੋਇਆ ਕਿ ਜੇ ਇਹ ਅਸੀਂ ਕਰਾਂਗੇ ਤਾਂ ਪਤਾ ਨਹੀਂ ਕੀ ਹੋ ਜਾਊਗਾ। ਸੋ ਹੁਣ ਦੂਜੇ ਪਾਸੇ ਜਦੋਂ ਦੇਖਦੇ ਹਾਂ ਜਿਹੜੇ ਗੋਰੇ ਨੇ ਉਹ ਮਾਨਸਿਕ ਗੁਲਾਮ ਨਹੀਂ ਹੈਗੇ, ਉਹ ਆਜ਼ਾਦ ਨੇ। ਵੈਸੇ ਵੀ ਇੱਕ ਫਰਕ ਮੈਂ ਤੁਹਾਨੂੰ ਦੱਸਾਂ, ਆਪਣੇ ਬੰਦਿਆਂ ਦੇ ਵਿੱਚ ਤੇ ਇੱਕ ਗੋਰਿਆਂ ਦੇ ਵਿੱਚ ਬੜਾ ਫਰਕ ਹੈ। ਅਸੀਂ ਲੋਕ ਜਿੱਥੇ ਮਰਜ਼ੀ ਚਲੇ ਜਾਈਏ ਤੇ ਸਾਡੇ ਅੰਦਰ ਜਿਹੜੀ ਇੱਕ ਮਾਨਸਿਕ ਗੁਲਾਮੀ ਰਹਿੰਦੀ ਹੀ ਰਹਿੰਦੀ ਹੈ। ਤੁਸੀਂ ਤੇ ਕਿਸੇ ਹੋਰ ਤਰੀਕੇ ਨਾਲ ਗੱਲ ਕਰੋਗੇ, ਤੁਸੀਂ ਵਲ ਫਰੇਬ ਪਾ ਕੇ ਗੱਲ ਕਰੋਗੇ, ਤੇ ਜਿਹੜਾ ਗੋਰਾ ਉਹ ਸਿੱਧੀ ਗੱਲ ਕਰੇਗਾ, ਕਿਉਂਕਿ ਉਹ ਕਿਸੇ ਦਾ ਗੁਲਾਮ ਨਹੀਂ ਹੈਗਾ, ਉਹਨੂੰ ਕਿਸੇ ਦਾ ਡਰ ਨਹੀਂ ਹੈਗਾ। ਉਹ ਉਸ ਧਰਤੀ ਦੇ ਉੱਤੇ ਜੰਮਿਆ ਜਿਹੜੀ ਆਜ਼ਾਦ ਧਰਤੀ ਤੇ ਜਿਹੜੀ ਉਹ ਆਜ਼ਾਦੀ ਨਾਲ ਗੱਲ ਕਰਨ ਦਾ ਉਹਨਾਂ ਨੂੰ ਰਾਈਟ ਦਿੰਦੀ ਹੈ। ਤੇ ਉਹ ਲੋਕ ਜਿਹੜੇ ਨੇ ਨਾ ਉਹ ਹੋਰ ਤਰੀਕੇ ਨਾਲ ਗੱਲ ਕਰਨਗੇ। ਸਾਡੇ ਲੋਕ ਜਿਹੜੇ ਭਾਵੇਂ MP ਨੇ, ਇਹ ਕਹਿਣਗੇ ਤੁਹਾਡੀ ਤੁਸੀਂ ਇੰਟਰਵਿਊ ਵੀ ਇਹਨਾਂ ਨਾਲ ਕਰ ਲਓ ਨਾ ਕਿਤੇ ਐਜ਼ ਪੱਤਰਕਾਰ, ਇਹ ਤੁਹਾਨੂੰ ਬਾਅਦ ਚ ਕਹਿ ਦੇਣਗੇ ਭਾਈ ਆਹ ਕੱਟ ਦਿਓ ਵਿੱਚੋਂ, ਉਹ ਕੱਟ ਦਿਓ। ਤੇ ਜਿਹੜਾ ਗੋਰਾ ਹੈ, ਕੋਈ MP ਹੈ, ਉਹਦੀ ਤੁਸੀਂ ਇੰਟਰਵਿਊ ਦੇਖ ਲਿਓ, ਉਹਨੇ ਜਿਹੜੀ ਸਟ੍ਰੇਟ ਫਾਰਵਰਡ ਗੱਲ ਕਰਨੀ ਹੁੰਦੀ ਹੈ, ਉਹ ਕਿਸੇ ਦੇ ਗੋਡੇ ਲੱਗ ਜਾਵੇ, ਕਿਸੇ ਦੇ ਗਿੱਟੇ ਲੱਗ ਜਾਵੇ। ਸੋ ਮੈਂ ਕਹਿੰਦਾ ਵੀ ਇਹਨਾਂ ਦੇਸ਼ਾਂ ਦੇ ਵਿੱਚ ਜੇ ਐਡੇ ਵੱਡੇ ਅਹੁਦਿਆਂ ਦੇ ਉੱਤੇ ਪਹੁੰਚਣਾ ਹੈ ਤੇ ਘੱਟੋ ਘੱਟ ਜਿਹੜੇ ਨੇ ਆਜ਼ਾਦ ਸੋਚ ਦੇ ਮਾਲਕ ਜਿਹੜੇ ਉਹ ਲੋਕ ਹੋਣੇ ਚਾਹੀਦੇ ਆ, ਉਹ ਭਾਵੇਂ ਕੋਈ ਵੀ ਹੋਵੇ। ਮੈਂ ਇਹ ਨਹੀਂ ਕਹਿੰਦਾ ਵੀ ਮੈਨੂੰ ਇਹ ਨਹੀਂ ਬਣਨੇ ਚਾਹੀਦੇ, ਅਸੀਂ ਪਸੰਦ ਨਹੀਂ ਕਰਦੇ ਇਹਨਾਂ ਨੂੰ, ਕੋਈ ਵੀ ਬਣੇ, ਪਰ ਉਹਦੀ ਸੋਚ ਆਜ਼ਾਦ ਹੋਣੀ ਚਾਹੀਦੀ ਹੈ, ਉਹਦੇ ਮਨ 'ਚ ਗੁਲਾਮੀ ਨਾ ਬੈਠੀ ਹੋਵੇ ਕਿ ਜੇ ਮੈਂ ਆਹ ਗੱਲ ਕਰ ਦਾਂਗਾ ਤੇ ਉਹ ਨਾਰਾਜ਼ ਹੋ ਜਾਏਗਾ, ਹੈਂ, ਜੇ ਆਹ ਗੱਲ ਕਰਾਂਗੇ ਤੇ ਉਹ ਨਾਰਾਜ਼ ਹੋ ਜਾਊਗਾ। ਜਿਹੜੀ ਗੱਲ ਹੈ ਹੁਣ Justin Trudeau ਨੇ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਕਹਿ ਦਿੱਤਾ ਕਿ ਭਾਈ ਆਹ ਕਤਲ ਜਿਹੜਾ ਹੋਇਆ ਉਹ ਐਦਾਂ ਹੋਇਆ, ਤੇ ਇਹਦੀ ਜਗ੍ਹਾ ਤੇ ਮੈਂ ਕਹਿੰਦਾ ਵੀ ਜੇ ਕਿਤੇ ਬੀਬੀ ਜੀ ਹੁੰਦੇ ਰੂਬੀ ਡੱਲਾ, ਇਹ ਕਦੇ ਵੀ ਨਾ ਇਹ ਗੱਲ ਕਰਦੇ ਖੁੱਲ੍ਹ ਕੇ। ਸੋ ਇਹ ਫਰਕ ਹੈਗਾ। ਇਸ ਕਰਕੇ ਮੈਂ ਤੇ ਇਹ ਕਹਿਣਾ ਵੀ ਹੁਣ ਜਿਹੜੇ ਅਮਰੀਕਾ ਦੇ ਵੀ ਤੁਸੀਂ ਦੇਖ ਲਓ, ਅਮਰੀਕਾ ਵਾਲੇ ਵੀ ਜਿਹੜੇ ਐਰਿਕ ਗਾਰਸੈਟੀ ਜਿਹੜੇ ਅੰਬੈਸਡਰ ਸੀ ਭਾਰਤ ਦੇ ਵਿੱਚ, ਉਹਨਾਂ ਦੀ ਇੱਕ ਇੰਟਰਵਿਊ ਦੇਖੀ ਹੈ ANI ਨਾਲ। ਸੋ ਉਹਨਾਂ ਨੇ ਕਿੱਡੀ ਸਟ੍ਰੇਟ ਫਾਰਵਰਡ ਗੱਲਬਾਤ ਜਿਹੜੀ ਉਹ ਕੀਤੀ ਹੈ, ਕਹਿੰਦਾ ਸਾਨੂੰ ਸਾਰਾ ਪਤਾ ਕੀ ਕੀ ਹੋਇਆ, ਕਹਿੰਦਾ ਚਿੰਤਾ ਨਾ ਕਰੋ। ਤੇ ਇਸ ਤਰੀਕੇ ਦੀ ਇੰਟਰਵਿਊ, ਇਸ ਤਰੀਕੇ ਦੀ ਬੇਬਾਕੀ ਦੇ ਨਾਲ ਗੱਲਬਾਤ ਜਿਹੜੀ ਆ ਉਹ ਇਹ ਲੋਕ ਕਰ ਸਕਦੇ ਕਿਉਂਕਿ ਸੋਵਰਨ ਨੇ। ਸੋ ਇਹ ਇਹਨਾਂ ਦਾ ਸਾਡੇ ਬੰਦਿਆਂ ਦਾ ਮਤਲਬ ਚਿਹਰਾ, ਆਪਾਂ ਖੁਸ਼ ਹੋ ਜਾਂਗੇ, ਰੂਬੀ ਡੱਲਾ ਅਗਲੀ ਪ੍ਰਧਾਨ ਮੰਤਰੀ ਬਣ ਜਾਏਗੀ, ਲਓ ਜੀ ਇਹ Punjab ਨਾਲ ਸੰਬੰਧਿਤ ਹੈ, ਬੜਾ ਮਾਣ ਹੈ, ਬੜਾ ਮਾਣ ਹੈ ਜੀ ਸਾਨੂੰ, ਪਰ ਕੰਮ ਤੁਹਾਡਾ ਕੋਈ ਨਹੀਂ ਹੋਣਾ। ਸੋ ਇਸ ਕਰਕੇ ਮੈਂ ਤਾਂ ਚਾਹੁੰਦਾ ਵੀ ਆਜ਼ਾਦ ਸੋਚ ਦਾ ਮਾਲਕ ਹੀ ਇਹਨਾਂ ਮੁਲਕਾਂ ਦੇ ਵਿੱਚ ਜਿਹੜਾ ਹੈਗਾ ਉਹ ਬਣੇ, ਵੱਡੇ ਅਹੁਦਿਆਂ ਦੇ ਉੱਤੇ ਜਾਵੇ ਜੀ।
ਹਾਂ ਦਲਜੀਤ ਸਿੰਘ ਜੀ, ਕਿਵੇਂ ਲੱਗਦਾ ਕਿ ਜਿਵੇਂ ਹੁਣ ਆਪਾਂ ਸਾਰੇ ਹੀ ਘਟਨਾਕ੍ਰਮ ਨੂੰ ਦੇਖੀਏ, ਬੇਸ਼ੱਕ ਚਾਹੇ ਕਰੋ ਕਿ ਪੰਜਾਬੀ ਜੇ ਹੁਣ ਆਪਾਂ ਗੱਲ ਕਰੀਏ ਜੇ ਉਸ ਤਰੀਕੇ ਨਾਲ ਕੰਮ ਨਾ ਵੀ ਕਰੇ, ਫਿਰ ਵੀ ਆਪਾਂ ਜੇ ਦੇਖੀਏ ਜੇ Punjab ਦੇ ਲੋਕ ਉੱਥੇ ਜਾ ਕੇ ਜੋ ਕਾਮਯਾਬੀ ਹਾਸਲ ਕਰਦੇ ਪਏ ਨੇ, ਉਹ ਆਪਣੇ ਆਪ ਵਿੱਚ ਕਾਮਯਾਬ ਤਾਂ ਹੋ ਰਹੇ ਨਾ ਉੱਥੇ ਜਾ ਕੇ ਦੇਖਿਆ ਜਾਵੇ ਜੀ।
As a Punjabi, as a ਕਹ ਲਓ ਸਿੱਖ ਲਓ, ਉਹ ਦੇਸ਼ਾਂ ਵਿੱਚ ਜਾ ਕੇ ਇੰਨੇ ਵੱਡੇ ਅਹੁਦੇ 'ਤੇ ਪਹੁੰਚ ਰਹੇ ਨੇ, ਮਤਲਬ ਆਪਣੇ ਆਪ ਵਿੱਚ ਕਾਮਯਾਬੀਆਂ ਦੇਸ਼ਾਂ ਵਿੱਚ ਹਾਸਲ ਕਰ ਰਹੇ ਨੇ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਤੁਸੀਂ?
ਜੀ ਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ। ਜੇ ਰੂਬੀ ਡੱਲਾ ਵੀ ਤੁਸੀਂ ਗੱਲ ਕਰੋ ਵੀ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਪਹੁੰਚਦੀ ਹੈ ਤੇ ਉਹਦੀ ਆਪਣੀ ਲਿਆਕਤ ਹੋਏਗੀ। ਮੈਂ ਤਾਂ ਗੱਲ ਕਰ ਰਿਹਾ ਫੈਕਟ, ਜਿਹੜੇ ਤੁਸੀਂ ਮੈਨੂੰ ਸ਼ੁਰੂ 'ਚ ਸਵਾਲ ਪੁੱਛਿਆ ਵੀ ਫਾਇਦਾ ਨੁਕਸਾਨ ਕੀ ਹੋਏਗਾ ਤੇ ਸਾਡੇ ਇਹਦੇ ਉੱਤੇ ਕੀ ਵਿਚਾਰ ਹੈਗੇ ਆ, ਮੈਂ ਤੇ ਉਹ ਗੱਲ ਕਰ ਰਿਹਾ। ਆਪਣੇ ਤੌਰ ਦੇ ਉੱਤੇ ਤਾਂ ਹੁਣ ਐਮਪੀ ਚੰਦਰਾ ਆ ਰਿਹਾ ਜਿਹੜਾ, ਉਹ ਵੀ ਤਾਂ ਬਣੇ ਹੋਏ ਨਾ, ਉਹ ਵੀ ਤਾਂ ਲੋਕਾਂ ਦੀ ਸਪੋਰਟ ਦੇ ਨਾਲ ਬਣੇ ਹੋਏ ਆ। ਬੇਸ਼ੱਕ ਉਹ ਵਿਵਾਦਿਤ ਬਿਆਨ ਦਿੰਦੇ ਆ, ਸਿੱਖਾਂ ਦੇ ਖਿਲਾਫ ਬਿਆਨ ਦਿੰਦੇ ਆ, ਸੋ ਉਹ ਆਪਣੀ ਕਾਬਲੀਅਤ ਦੇ ਨਾਲ ਬਣੇ ਆ ਤੇ ਉਹਨਾਂ ਨੂੰ ਉਨੀ ਦੇਰ ਕੋਈ ਲਾਹ ਨਹੀਂ ਸਕਦਾ ਐਮਪੀ ਦੇ ਅਹੁਦੇ ਤੋਂ ਜਿੰਨੀ ਦੇਰ ਉਹਨਾਂ ਦੀ ਕਾਬਲੀਅਤ ਬਣੀ ਹੋਈ ਹੈ। ਠੀਕ ਹੈ ਜੀ। ਹੁਣ ਡੋਨਲਡ ਟਰੰਪ ਬਣ ਗਏ ਆ, ਸੋ ਉਹ ਵੀ ਆਪਣੀ ਕਾਬਲੀਅਤ ਦੇ ਨਾਲ ਬਣ ਗਏ ਆ। Justin Trudeau ਲਹਿ ਗਏ ਆ ਤੇ ਉਹ ਆਪਣੀ, ਆਪਾਂ ਕਹੀਏ ਵੀ ਉਹਨਾਂ ਦੀ ਜਿਹੜੀ ਸਿਆਸਤ ਸੀ ਉਹ ਲੋਕਾਂ ਨੇ ਨਹੀਂ ਪਸੰਦ ਕੀਤੀ ਤੇ ਉਹਨਾਂ ਨੂੰ ਲਹਿਣਾ ਪੈ ਗਿਆ ਆ। ਸੋ ਇਹੀ ਕਾਰਨ ਹੁੰਦੇ ਆ ਪੰਜਾਬੀਆਂ ਦਾ। ਤੇ ਤੁਸੀਂ ਦੇਖੋ ਵੀ ਪੰਜਾਬੀ ਹਰ ਜਗ੍ਹਾ ਦੇ ਉੱਤੇ ਮੱਲਾਂ ਮਾਰੀ ਜਾਂਦੇ ਆ, ਵੱਡੇ ਵੱਡੇ ਅਹੁਦਿਆਂ ਦੇ ਉੱਤੇ ਅੱਜ ਸਾਰੇ ਪੰਜਾਬੀ ਬੈਠੇ ਹੋਏ ਨੇ। ਆਪਾਂ ਉਹ ਦੇਖਦੇ ਨਹੀਂ ਕਿਉਂਕਿ ਘੱਟ ਗਿਣਤੀ ਹੈ ਨਾ, ਘੱਟ ਗਿਣਤੀ ਹੋਣ ਕਰਕੇ ਇਹਨਾਂ ਵੱਲ ਨਿਗਾਹ ਵੀ ਘੱਟ ਜਾਂਦੀ ਹੈ। ਪਰ ਤੁਸੀਂ ਦੇਖੋ ਰਿਚੈਸਟ ਪਰਸਨ ਵੀ ਜਿਹੜੇ ਨੇ ਦੁਨੀਆ ਦੇ ਵਿੱਚ, ਹੁਣ ਇੰਗਲੈਂਡ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਸਿੱਖ ਜਿਹੜੇ ਨੇ ਉਹ ਮਤਲਬ ਕਿ ਬਹੁਤ ਜ਼ਿਆਦਾ ਅਮੀਰ ਨੇ, ਮਿਲੀਅਨਰ ਬਿਲੀਅਨਰ ਜਿਹੜੇ ਨੇ ਉਹ ਸਿੱਖ ਇੱਥੇ ਹੈਗੇ ਆ ਇੰਗਲੈਂਡ ਦੇ ਵਿੱਚ। ਇੱਥੇ ਬਹੁਤ ਇੱਜ਼ਤ ਹੁੰਦੀ ਹੈ ਲੋਕਾਂ ਦੀ ਜਿਹੜੇ ਸਾਡੇ Punjab ਨਾਲ ਸੰਬੰਧਿਤ ਹੈ, ਉਹਨਾਂ ਨੂੰ ਪਤਾ ਵੀ ਇਹ ਬਹੁਤ ਅਮੀਰ ਲੋਕ ਹੈ, ਇਹਨਾਂ ਨੇ ਬੜੇ ਵੱਡੇ ਵੱਡੇ ਬਿਜ਼ਨਸ ਸੈੱਟ ਕੀਤੇ ਹੋਏ ਆ। ਇਸ ਤਰੀਕੇ ਦੇ ਨਾਲ ਹੀ ਕੈਨੇਡਾ ਅਮਰੀਕਾ ਦੇ ਵਿੱਚ ਰਾਜਨੀਤੀ ਹੋ ਗਈ, ਬਿਜ਼ਨਸ ਹੋ ਗਿਆ, ਜਾਂ ਹੋਰ ਕਿਤੇ ਵੀ ਕਹਿ ਲਈਏ, ਹਰ ਇੱਕ ਖੇਤਰ ਦੇ ਵਿੱਚ ਪੰਜਾਬੀ ਹੈ ਜਿਹੜੇ ਉਹ ਮੱਲਾਂ ਮਾਰ ਰਹੇ ਨੇ। ਇਹ ਚੰਗੀ ਗੱਲ ਹੈ, ਸਮੂਹਿਕ ਰੂਪ ਦੇ ਵਿੱਚ ਆਪਾਂ ਗੱਲ ਕਰੀਏ ਤੇ ਪੰਜਾਬੀਆਂ ਲਈ ਬਹੁਤ ਵਧੀਆ ਗੱਲ ਆ।
ਜੀ ਜੀ, ਦੇਖੋ ਤੁਹਾਨੂੰ ਕਰਦੇ ਜਿੱਦਾਂ ਕਹਿ ਲਓ ਕਿ ਆਪਾਂ ਗੱਲ ਕਰੀਏ ਸਿੱਖ ਡਾਇਸਪੋਰਾ ਦੀ ਗੱਲ ਹੁੰਦੀ ਹੈ, ਜੀਓ ਪੋਲਿਟਿਕਸ ਦੀ ਗੱਲ ਹੁੰਦੀ ਹੈ, ਇੰਟਰਨੈਸ਼ਨਲ ਰਿਲੇਸ਼ਨ ਦੀ ਗੱਲ ਹੁੰਦੀ ਹੈ, ਤੁਸੀਂ ਕਹਿ ਲਓ ਕਿ ਆਪਣੇ ਵਿਵੇਕ ਨਾਲ ਬਹੁਤ ਕਹਿ ਲਓ ਕਿ ਸੂਝ, ਆਪਣੀ ਸੂਝ ਨਾਲ ਬਹੁਤ ਵਧੀਆ ਵਿਚਾਰ ਦਰਸ਼ਕਾਂ ਅੱਗੇ ਰੱਖਦੇ ਹੋ, ਜੋ ਦਰਸ਼ਕਾਂ ਨੂੰ ਕਾਫੀ ਪਸੰਦ ਵੀ ਆਉਂਦੇ। ਤੁਹਾਡਾ ਧੰਨਵਾਦ ਨਾਲ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੇ ਜਿਹੜੇ ਦਰਸ਼ਕ ਸਾਡੇ ਵਿਚਾਰ ਪਸੰਦ ਕਰਦੇ ਆ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। Thank you.